ਤਾਜ਼ੀਆਂ ਮਸਮੀਆਂ, ਜੂਸ ਪੂਰਾ ਨਿਕਲੂਗਾ। ਕਿਵੇਂ ਖਾਣ ਚ, ਮਿੱਠੀਆਂ? ਮਸਮੀਆਂ ਲੈ ਰਹੇ ਆ। ਕੀ ਭਾਅ ਦੱਸਿਆ ਸੀਗਾ? 150 ਰੁਪਏ ਕਿਲੋ।
100 ਦੀਆਂ 1.5 ਕਿਲੋ।
100 ਰੁਪਏ ਦੀਆਂ 1.5 ਕਿਲੋ ਦੱਸਿਆ ਸੀਗਾ ਉਹਨੇ, ਹੁਣ ਵੀ ਉਹਨੇ ਉਹੀ ਰੇਟ ਦੱਸਿਆ ਵਾ। ਉਹ ਪਰਲੇ ਕੰਡੇ ਤੇ ਤੋਲਣ ਗਿਆ ਵਾ। ਜਗਰਾਓਂ ਸ਼ਹਿਰ ਦਾ ਰੇਟ ਆ ਮਸਮੀਆਂ ਦਾ ਇਹ। ਕੀ ਨਾਮ ਆ ਤੇਰਾ ਬਾਈ? ਬਬਲੂ ਤੋਂ ਲਈਆਂ ਮਸਮੀਆਂ, ਬਬਲੂ ਬਾਈ ਦਾ ਨਾਮ ਆ। ਇਹ ਖੜਾ ਕੁੱਕੜ ਬਾਜ਼ਾਰ ਵਾਲੇ ਚੌਂਕ ਤੇ ਖੜਾ, ਜਿਹੜੀ ਆਹ ਮੰਡੀ ਨੂੰ ਰਾਹ ਜਾਂਦਾ ਨਾ, ਉਸ ਰੋਡ ਤੇ ਖੜਾ ਵਾ ਦੁਕਾਨ ਦੇ ਸਾਹਮਣੇ। ਸਾਹਮਣੇ ਸਾਰਾ ਦੀਵਾਲੀ ਦਾ ਸਮਾਨ ਪਿਆ ਦੁਕਾਨ ਤੇ, ਸਿਓ ਵੀ ਪਿਆ ਬਹੁਤ ਜ਼ਿਆਦਾ। ਚੱਲ ਇਹਦੇ ਕੋਲ ਤਾਂ ਨਾਰੀਅਲ ਵੀ ਰੱਖੇ, ਸੁੱਕੇ ਵੀ ਨਾਰੀਅਲ, ਪਾਣੀ ਵਾਲੇ ਵੀ ਰੱਖੇ ਹੋਏ ਆ ਬਬਲੂ ਕੋਲੇ। ਬਬਲੂ ਨੇ ਆਪਾਂ ਨੂੰ ਦੱਸਤਾ ਸੀ ਮਸੰਮੀਆਂ ਹੈਗੀਆਂ 100 ਦੀਆਂ 1.5 ਕਿਲੋ। ਬਬਲੂ, ਤੇਰੀ ਵੀਡੀਓ ਆਣੀ ਆ Jagraon ਪੇਜ ਤੇ, Pinder Jagraon ਨਾਂ ਤੇ ਆਣੀ, ਹੱਥਾਂ ਤੱਕ ਦੇਖ ਲਈ ਚੰਗਾ, ਤੈਨੂੰ ਆਪ ਹੀ ਦੱਸ ਦੇਣਾ ਲੋਕਾਂ ਨੇ।